ਕਿਸਾਨ ਵੀਰਾਂ ਨੂੰ ਦਿਓ ਮੁਬਾਰਕਾਂ, ਪਹਿਲੇ, ਦੂਜੇ ਤੇ ਤੀਜੇ ਨੰਬਰ ਤੇ ਆਈਆਂ ਨੇ ਇਹ ਝੋਟੀਆਂ, ਲਗਭਗ 25-30 ਦੇ ਕਰੀਬ ਝੋਟੀਆਂ ਦੇ ਵਿੱਚੋਂ।
ਭੁੱਚੋ ਕਲਾਂ ਪਿੰਡ ਆ, ਪਹਿਲਾ ਨੰਬਰ। ਖੁਸ਼ ਆ ਬਾਈ ਰਿਜ਼ਲਟ ਤੋਂ? ਠੀਕ ਆ ਬਾਈ, ਕਿਹੜੇ ਸੀਮਨ ਦੀ ਸੀ? ਮਹਾਰਾਜੇ ਦੀ ਧੀ ਆ, ਪਹਿਲਾ ਨੰਬਰ ਆ। ਲਾਲ ਰਿਬਨ ਦੋਸਤੋ, ਹਜ਼ਾਰਾਂ ਦੇ ਇਕੱਠ 'ਚ ਜਦੋਂ ਬੱਝਿਆ ਜਾਵੇ ਨਾ, ਆਹ ਦੇਖੋ ਵੀਰੇ, ਆਹ ਨੰਬਰ 2 ਤੇ ਆਈ ਆ। ਕਿਹੜਾ ਪਿੰਡ ਸੀ ਬਾਈ? ਮਹਾਰਾਜ ਪਿੰਡ ਸੀ। ਕਿਹੜੇ ਸੀਮਨ ਦੀ ਆ? ਗੜਵਾਸੂ ਦੇ 25 65 ਦੀ ਸੀ, ਦੂਜਾ ਨੰਬਰ ਆ। ਰਿਜ਼ਲਟ 'ਚ ਕੋਈ ਬਾਈ ਸਿਰਾ ਨਾ? ਠੀਕ ਆ। ਨੰਬਰ 3 ਤੇ ਬਾਈ ਡਾਕਟਰ ਦੀ, ਸ਼ੇਰੋਂ ਪਿੰਡ ਆ ਜੀ, ਤੇ 3 ਨੰਬਰ ਤੇ ਹਨਾ ਬਾਈ? ਠੀਕ ਆ। ਪਹਿਲੇ 10 ਚ ਦੋਸਤੋ 22-25 ਝੋਟੀਆਂ ਸੀ ਹਨਾ ਬਾਈ? ਹਾਂ, ਆਹ ਦੇਖੋ ਵੀਰੇ, ਆਹ ਦੇਖੋ,
ਅੱਛਾ, ਇੱਕ ਹੋਰ
ਆਹ ਖੜੀ ਆ ਮਲਾਈ, ਆਹ ਕਰ ਲਓ
ਆਪਣੇ ਉਹਨਾਂ ਦਾ ਇੱਕ ਸਵਾਲ ਹੈ ਕਿ ਬਹੁਤ ਜ਼ਿਆਦਾ ਆਪਾਂ ਦੇਖਦੇ ਹਾਂ ਮੱਝਾਂ।